ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਠਾ ਖਾਣ ਦੇ ਸ਼ੌਕੀਨ ਬਹੁਤੇ ਹੀ ਹੋਣਗੇ, ਕਿਉਂਕਿ ਮੈਨੂੰ ਵੀ ਮਿੱਠਾ ਬਹੁਤ ਜ਼ਿਆਦਾ ਪਸੰਦ ਹੈ। ਸ਼ਾਮ ਦੀ ਹੋਵੇ ਚਾਹ ਤੇ ਘਰ ਵਿੱਚ ਤਿਆਰ ਕੀਤੀ ਹੋਵੇ ਮਜ਼ੇਦਾਰ ਜਿਹੀ ਮਠਿਆਈ, ਤਾਂ ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਤੇ ਜਿਹੜੀ ਇਹ Kalakand ਅੱਜ ਆਪਾਂ ਤਿਆਰ ਕੀਤੀ ਹੈ, ਸਿਰਫ 15 ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜੂ। ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਬਾਰ-ਬਾਰ ਬਣਾਓਗੇ। ਸਿਰਫ ਦੋ ਚੀਜ਼ਾਂ ਦੀ ਜ਼ਰੂਰਤ ਹੈ ਤੇ ਬਹੁਤ ਹੀ ਮਜ਼ੇਦਾਰ ਮਠਿਆਈ ਘਰ ਵਿੱਚ ਤਿਆਰ ਹੁੰਦੀ ਹੈ, ਜਿਹੜੀ ਕਿ ਬਾਜ਼ਾਰ ਵਿੱਚ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ। ਕਿਲੋ ਸਵਾ ਕਿਲੋ ਦੇ ਲਗਭਗ ਆਪਾਂ ਦੁੱਧ ਲਿਆ ਤੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਫਿਰ ਆਪਾਂ ਲਿਆ ਕੌਲੀ ਦਾ ਚੌਥਾ ਹਿੱਸਾ ਦਹੀਂ ਦਾ। ਦਹੀਂ ਆਪਣਾ ਬਹੁਤ ਜ਼ਿਆਦਾ ਖੱਟਾ ਹੈ। ਹੌਲੀ ਹੌਲੀ ਕਰਕੇ ਆਪਾਂ ਇਹਨੂੰ ਦੁੱਧ ਵਿੱਚ ਮਿਕਸ ਕਰਾਂਗੇ। ਜਦੋਂ ਦੁੱਧ ਨੂੰ ਉਬਾਲਾ ਆ ਗਿਆ, ਉਸ ਤੋਂ ਬਾਅਦ ਮਿਕਸ ਕਰਿਓ। ਮਿਕਸ ਕਰਦੇ ਕਰਦੇ ਦੁੱਧ ਨੇ ਫਟ ਜਾਣਾ ਹੈਗਾ। ਤੁਸੀਂ ਚਾਹੋ ਤਾਂ ਇੱਥੇ ਨਿੰਬੂ ਵੀ ਯੂਜ਼ ਕਰ ਸਕਦੇ ਹੋ, ਸਿਰਕਾ ਵੀ ਯੂਜ਼ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ। ਜੇ ਸਿਰਕਾ ਪਾਓਗੇ, ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਮਿਕਸ ਕਰ ਲਿਓ। ਹੌਲੀ ਹੌਲੀ ਪਾਈ ਜਾਇਓ। ਜਦੋਂ ਹੀ ਦੁੱਧ ਚੰਗੀ ਤਰ੍ਹਾਂ ਫਟ ਗਿਆ, ਗੈਸ ਨੂੰ ਕਰ ਦਿਓ ਬੰਦ ਤੇ ਇਹਨੂੰ ਰੈਸਟ ਵਗੈਰਾ ਤੇ ਰੱਖਣ ਦੀ ਕੋਈ ਜ਼ਰੂਰਤ ਨਹੀਂ। ਨਾਲ ਦੀ ਨਾਲ ਹੀ ਤੁਸੀਂ ਕੋਈ ਸੂਤੀ ਕੱਪੜਾ ਲੈ ਲਿਓ, ਬਸ ਉਸ ਕੱਪੜੇ ਦਾ ਕਲਰ ਨਾ ਨਿਕਲਦਾ ਹੋਵੇ। ਕਈ ਵਾਰੀ ਜ਼ਿਆਦਾ ਡਾਰਕ ਹੁੰਦਾ ਕਲਰ ਤੇ ਉਹ ਨਿਕਲ ਜਾਂਦਾ ਤੇ ਪਨੀਰ ਦੇ ਨਾਲ ਲੱਗ ਜਾਂਦਾ, ਪਰ ਆਪਾਂ ਲਾਈਟ ਕਲਰ ਦਾ ਕੱਪੜਾ ਲਿਆ, ਇਹਦਾ ਕਲਰ ਵਗੈਰਾ ਬਿਲਕੁਲ ਨਹੀਂ ਨਿਕਲੂਗਾ। 2-3 ਵਾਰੀ ਠੰਡਾ ਠਾਰ ਸਾਫ਼ ਪਾਣੀ ਪਾ ਕੇ ਇਹਨੂੰ ਹੱਥਾਂ ਨਾਲ ਮਸਲਦੇ ਰਹੋ ਤਾਂ ਕਿ ਇਹ ਚੰਗੀ ਤਰ੍ਹਾਂ ਸਾਫ਼ ਵੀ ਹੋ ਜੇ ਤੇ ਇਹਦੀ ਖਟਾਸ ਵੀ ਸਾਰੀ ਬਾਹਰ ਨਿਕਲ ਜੇ। ਉਸ ਤੋਂ ਬਾਅਦ ਇਹਨੂੰ ਤੁਸੀਂ ਨਿਚੋੜ ਲੈਣਾ, ਪਾਣੀ ਵਗੈਰਾ ਇਹਦੇ ਵਿੱਚ ਬਿਲਕੁਲ ਨਾ ਬਚੇ। ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਸਾਈਡ ਤੇ ਰੱਖ ਲਿਓ। ਬਹੁਤ ਹੀ ਵਧੀਆ ਤੇ ਸੌਫਟ ਪਨੀਰ ਹੈ ਜਿਹੜਾ ਤੁਹਾਡਾ ਬਹੁਤ ਜਲਦੀ ਵਿੱਚ ਤਿਆਰ ਹੋ ਜਾਊਗਾ। Kalakand ਖਾਣ ਦੇ ਸ਼ੌਕੀਨ ਹੋ ਤਾਂ ਬਾਜ਼ਾਰ ਵਿੱਚੋਂ ਲੈ ਕੇ ਹੀ ਆਉਂਦੇ ਹੋਵੋਗੇ, ਪਰ ਇੱਕ ਵਾਰੀ ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਟਰਾਈ ਕਰਕੇ ਜ਼ਰੂਰ ਦੇਖਿਓ। ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਬਾਰ-ਬਾਰ ਬਣਾਇਆ ਕਰੋਗੇ, ਕਿਉਂਕਿ ਇਹ ਕੰਮ ਹੀ ਮਿੰਟਾਂ ਦਾ। ਮਜ਼ੇਦਾਰ ਜਿਹੀ ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਪਲੀਜ਼ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਪਨੀਰ ਨੂੰ ਇੱਕ ਜੱਗ ਵਿੱਚ ਪਾ ਕੇ 2 ਵੱਡੇ ਸਪੂਨ ਭਰ ਕੇ ਪਾਏ ਆ ਮਿਸ਼ਰੀ ਦੇ। ਤੁਹਾਡਾ ਮਿੱਠਾ ਜਿੰਨਾ ਕੁ ਖਾਣ ਨੂੰ ਦਿਲ ਕਰਦਾ ਓਨਾ ਹੀ ਪਾ ਲਿਓ। ਤੁਸੀਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ। 1 ਤੋਂ 2 ਮਿੰਟ ਆਪਾਂ ਇਹਨੂੰ ਹੌਲੀ-ਹੌਲੀ ਗ੍ਰਾਈਂਡ ਕਰਾਂਗੇ, ਯਾਨੀ ਕਿ ਪਲਸ ਤੇ ਲਗਾ ਕੇ ਕਰਾਂਗੇ, ਲਗਾਤਾਰ ਤੁਸੀਂ ਗ੍ਰਾਈਂਡ ਨਾ ਕਰਿਓ। ਫਿਰ ਲੈ ਲਿਓ ਤੁਸੀਂ ਇੱਕ ਪੈਨ ਤੇ ਇਹਨੂੰ ਉਹਦੇ ਵਿੱਚ ਕੱਢ ਲਿਓ, ਪਰ ਇੱਥੇ ਗੈਸ ਨੂੰ ਬਿਲਕੁਲ ਨਾ ਚਲਾਇਓ ਜਦੋਂ ਤੱਕ ਤੁਸੀਂ ਇਹ ਸਾਰਾ ਪੇਸਟ ਪੈਨ ਦੇ ਵਿੱਚ ਪਾ ਨਹੀਂ ਲੈਂਦੇ। ਫਿਰ ਤੁਸੀਂ ਗੈਸ ਨੂੰ ਸਲੋ ਫਲੇਮ ਤੇ ਚਲਾ ਲੈਣਾ, ਹੌਲੀ ਹੌਲੀ ਇਹਨੂੰ ਤੁਸੀਂ ਮਿਕਸ ਕਰਦੇ ਜਾਣਾ। 2 ਤੋਂ 3 ਮਿੰਟ ਜਦੋਂ ਹੀ ਤੁਹਾਨੂੰ ਪਕਾਉਂਦਿਆਂ ਨੂੰ ਹੋ ਗਏ ਤਾਂ ਇਹ ਕਾਫੀ ਢਿੱਲਾ ਹੋ ਜਾਊਗਾ, ਤੁਹਾਨੂੰ ਲੱਗੂਗਾ ਕਿ ਇਹ ਪੈਨ ਦੇ ਨਾਲ ਚਿਪਕੂਗਾ, ਪਰ ਜਦੋਂ ਹੀ ਇਹਨੂੰ ਪੱਕਦੇ ਨੂੰ 5 ਤੋਂ 6 ਮਿੰਟ ਹੋ ਗਏ ਤਾਂ ਇਹਨੇ ਪੈਨ ਨੂੰ ਆਪਣੇ ਆਪ ਹੀ ਛੱਡ ਦੇਣਾ। ਆਪਾਂ ਸਿੰਪਲ ਪੈਨ ਲਿਆ, ਨੋਨ ਸਟਿਕ ਨਹੀਂ ਵਰਤਿਆ, ਕਿਉਂਕਿ ਕਈ ਵੀਰ ਭੈਣ ਪੁੱਛਣ ਲੱਗ ਜਾਂਦੇ ਆ ਕਿ ਪੈਨ ਅਸੀਂ ਨੋਨ ਸਟਿਕ ਲਈਏ ਜਾਂ ਸਿੰਪਲ। ਇਸੇ ਲਈ ਮੈਂ ਦੱਸ ਰਹੀ ਹਾਂ, ਤੁਸੀਂ ਸਿੰਪਲ ਭਾਂਡੇ 'ਚ ਬਣਾ ਸਕਦੇ ਹੋ ਇਹਨੂੰ, ਕੋਈ ਮਰਜ਼ੀ ਤੁਸੀਂ ਲੈ ਲਿਓ।
ਉਸ ਤੋਂ ਬਾਅਦ ਜਦੋਂ ਹੀ ਇਹਨੂੰ ਪੱਕਦੇ ਨੂੰ 5-6 ਮਿੰਟ ਹੋ ਗਏ, ਗੈਸ ਦੀ ਫਲੇਮ ਆਪਣੀ ਸਲੋ ਹੈ, ਕਾਫੀ ਇਹ ਦਾਣੇਦਾਰ ਬਣ ਗਿਆ। ਚੀਨੀ ਵਗੈਰਾ ਇਹਦੇ ਵਿੱਚ ਆਪਾਂ ਨਹੀਂ ਪਾਈ, ਮਿਸ਼ਰੀ ਪਹਿਲਾਂ ਹੀ ਮਿਕਸ ਕਰਤੀ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1.5 ਕੱਪ ਮਿਲਕ ਪਾਊਡਰ ਦਾ। ਉਹ ਤੁਸੀਂ ਕੋਈ ਮਰਜ਼ੀ ਪਾ ਸਕਦੇ ਹੋ, ਕਿਉਂਕਿ ਇਹ ਕਈ ਤਰ੍ਹਾਂ ਦੇ ਬ੍ਰਾਂਡ ਦਾ ਮਿਲਕ ਪਾਊਡਰ ਆਉਂਦਾ ਹੈਗਾ। ਪਰ ਇਹਨੂੰ ਪਾਉਣ ਤੋਂ ਪਹਿਲਾਂ ਤੁਸੀਂ ਗੈਸ ਨੂੰ ਬੰਦ ਕਰ ਦਿਓ, ਕਿਉਂਕਿ ਪੈਨ ਇੰਨਾ ਗਰਮ ਹੈ ਕਿ ਇਹ ਆਰਾਮ ਨਾਲ ਹੀ ਇਹਦੇ ਵਿੱਚ ਹੌਲੀ-ਹੌਲੀ ਮਿਕਸ ਹੋ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦਿਓ ਤੁਸੀਂ ਇਲਾਇਚੀ ਪਾਊਡਰ, ਕਿਉਂਕਿ ਇਹਦੇ ਨਾਲ ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ ਹੈਗਾ। ਤੁਸੀਂ ਚਾਹੋ ਤਾਂ 2 ਇਲਾਇਚੀਆਂ ਨੂੰ ਕੁੱਟ ਕੇ ਵੀ ਪਾ ਸਕਦੇ ਹੋ। ਜਦੋਂ ਤੱਕ ਇਹ ਮਿਕਸ ਹੋਊਗਾ, ਨਾਲ ਨਾਲ ਇਹ ਠੰਡਾ ਵੀ ਹੋ ਜਾਊਗਾ। ਬਹੁਤ ਹੀ ਮਜ਼ੇਦਾਰ ਮਠਿਆਈ ਹੈ ਜਿਹੜੀ ਮਿੰਟਾਂ ਵਿੱਚ ਬਣ ਕੇ ਤਿਆਰ ਹੁੰਦੀ ਹੈ। 1.25 ਕਿਲੋ ਦੁੱਧ ਦੇ ਵਿੱਚੋਂ ਲਗਭਗ ਇਹ 250 ਗ੍ਰਾਮ ਕਲਾਕੰਦ ਤਿਆਰ ਹੋ ਜਾਂਦੀ ਹੈ, ਇੰਨੀ ਘੱਟ ਕੁ ਬਣਦੀ ਹੈ। ਮਤਲਬ ਜੇ ਤੁਸੀਂ 1 ਕਿਲੋ ਤਿਆਰ ਕਰਨੀ ਹੈ, 4 ਤੋਂ 5 ਕਿਲੋ ਦੁੱਧ ਤੁਹਾਨੂੰ ਲੈਣਾ ਪਊਗਾ। ਫਿਰ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਿਆ। ਥੋੜ੍ਹਾ ਜਿਹਾ ਪਲੇਟ ਤੇ ਤੁਸੀਂ ਘਿਓ ਵੀ ਲਗਾ ਸਕਦੇ ਹੋ ਜਾਂ ਕਿਸੇ ਵੀ ਬਟਰ ਪੇਪਰ ਦੇ ਉੱਪਰ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਓ। ਆਪਣੀ ਮਰਜ਼ੀ ਦੀ ਸ਼ੇਪ ਤੁਸੀਂ ਦੇ ਸਕਦੇ ਹੋ। ਨਾਲ ਦੀ ਨਾਲ ਵੀ ਖਾ ਸਕਦੇ ਹੋ, ਚਾਹੇ ਅੱਧੇ ਪੌਣੇ ਘੰਟੇ ਲਈ ਰੈਸਟ ਤੇ ਰੱਖ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਜੰਮ ਜੇ ਜਾਵੇ, ਵਧੀਆ ਲੱਗੇ। ਜਦੋਂ ਹੀ ਇਹਨੂੰ ਤੁਸੀਂ ਸੈੱਟ ਕਰ ਲਿਆ ਤਾਂ ਨਾਲ ਦੀ ਨਾਲ ਹੀ ਇਹਦੇ ਉੱਪਰ ਆਪਾਂ ਪਾਏ ਥੋੜ੍ਹੇ ਜਿਹੇ ਪਿਸਤੇ, ਜਿਨ੍ਹਾਂ ਨੂੰ ਆਪਾਂ ਹਲਕਾ ਜਿਹਾ ਕੁੱਟ ਲਿਆ ਸੀ। ਚਾਹੋ ਤਾਂ ਇਹਦੇ ਉੱਪਰ ਬਦਾਮ ਪਾ ਸਕਦੇ ਹੋ, ਕਾਜੂ ਪਾ ਸਕਦੇ ਹੋ, ਤੁਹਾਡੀ ਮਰਜ਼ੀ। ਪਿਸਤੇ ਦੇਖਣ ਵਿੱਚ ਵਧੀਆ ਲੱਗ ਰਹੇ, ਇਸ ਲਈ ਆਪਾਂ ਉਹੀ ਪਾਏ। ਫਿਰ ਥੋੜ੍ਹੀਆਂ ਜਿਹੀਆਂ ਪਾਈਆਂ ਆਪਾਂ ਸੁੱਕੇ ਹੋਏ ਗੁਲਾਬ ਦੀਆਂ ਪੱਤੀਆਂ, ਜਿਹਨੂੰ ਤੁਸੀਂ ਪਹਿਲਾਂ ਹੀ ਸੁਕਾ ਲਿਓ ਜਾਂ ਬਾਜ਼ਾਰ ਵਿੱਚ ਇਸੇ ਤਰ੍ਹਾਂ ਵੀ ਮਿਲ ਜਾਂਦੀਆਂ ਨੇ। ਦੇਖਣ ਵਿੱਚ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿਸੇ ਆਪਾਂ ਵਧੀਆ ਹੋਟਲ ਤੋਂ ਲੈ ਕੇ ਆਏ ਹੋਈਏ। ਬਹੁਤ ਹੀ ਮਜ਼ੇਦਾਰ ਬਣਦੀ ਹੈ, ਮਿੰਟਾਂ ਵਿੱਚ ਬਣ ਕੇ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਘੰਟੇ ਕੁ ਲਈ ਆਪਾਂ ਇਹਨੂੰ ਰੈਸਟ ਤੇ ਰੱਖਤਾ ਸੀ ਤੇ ਫਿਰ ਇਹਨੂੰ ਆਪਾਂ ਕੱਟ ਲਗਾਤੇ ਤੇ ਦੇਖੋ ਬਹੁਤ ਹੀ ਵਧੀਆ ਪੀਸ ਬਣ ਕੇ ਇਹਦੇ ਤਿਆਰ ਹੋਏ ਹੈਗੇ। ਵੀਡੀਓ ਨੂੰ ਸ਼ੇਅਰ ਕਰਦੇ ਜਾਇਓ ਤੇ ਮਜ਼ੇਦਾਰ ਜਿਹੀ ਰੈਸਪੀ ਹੈ ਜਿਹੜੀ, ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਮੈਨੂੰ ਪਤਾ ਹੈ ਕਿ ਬਹੁਤ ਜਣੇ ਇਹੋ ਜਿਹੇ ਆ ਮੇਰੇ ਵਰਗੇ ਜਿਨ੍ਹਾਂ ਨੂੰ ਮਿੱਠਾ ਬਹੁਤ ਜ਼ਿਆਦਾ ਪਸੰਦ ਹੈ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।